ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੰਜਾਬੀ ਦੀ ਪੁਸਤਕ ਦੇ ਵਿੱਚੋਂ ਆਪਾਂ ਦੂਜੇ ਸੈੱਟ ਦਾ ਚੌਥਾ ਪੈਰਾ ਜਿਹੜਾ ਉਹ ਕਰਨ ਲੱਗੇ ਹਾਂ। ਧਿਆਨ ਨਾਲ ਦੇਖੋ। ਕਹਿੰਦਾ, ਨਿੰਮ ਦੇ ਦਰਖਤ ਨੂੰ ਇਸ ਦੇ ਬੀਜ, ਸੱਕ ਅਤੇ ਪੱਤਿਆਂ ਦੇ ਔਸ਼ਧੀ ਫਾਇਦਿਆਂ ਕਾਰਨ ਪਿੰਡ ਦੀ ਡਿਸਪੈਂਸਰੀ ਕਿਹਾ ਜਾਂਦਾ ਹੈ। ਸੰਸਕ੍ਰਿਤ ਵਿੱਚ ਇਸ ਨੂੰ ਅਰਿਸ਼ਟ ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਨਿਰਦੋਸ਼, ਅਵਿਨਾਸ਼ੀ ਅਤੇ ਸੰਪੂਰਨ। ਠੀਕ ਹੈ, ਅਰਿਸ਼ਟ ਟੈਂਕੇ ਨਾਲ ਵੀ ਕਹਿੰਦੇ ਆ ਬੇਟਾ। ਤਾਂ ਅੱਗੇ, ਕੀੜਿਆਂ ਦੀ ਰੋਕਥਾਮ ਲਈ ਨਿੰਮ ਦਾ ਤੇਲ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ ਅਤੇ ਮੱਛਰ ਭਜਾਉਣ ਵਾਲੇ ਵਿਕਲਪ ਵਜੋਂ ਵੀ ਇਸ ਨੂੰ ਵਰਤਿਆ ਜਾ ਸਕਦਾ ਹੈ। ਨਿੰਮ ਦੇ ਬੀਜਾਂ ਨੂੰ ਖਾਦ ਵਜੋਂ ਵਰਤਿਆ ਜਾਂਦਾ ਹੈ। ਨਿੰਮ ਦੇ ਪੱਤਿਆਂ ਦਾ ਪੇਸਟ ਚੇਚਕ ਦੇ ਇਲਾਜ ਵਿੱਚ ਵਰਤਿਆ ਜਾਂਦਾ ਹੈ। ਨਿੰਮ ਦੀਆਂ ਟਹਿਣੀਆਂ, ਜਿਨ੍ਹਾਂ ਨੂੰ ਆਮ ਤੌਰ 'ਤੇ ਦਾਤਣ ਕਿਹਾ ਜਾਂਦਾ ਹੈ, ਪਿੰਡਾਂ ਵਿੱਚ ਦੰਦਾਂ ਦੀ ਸਫਾਈ ਲਈ ਬੁਰਸ਼ ਵਜੋਂ ਵਰਤਿਆ ਜਾਂਦਾ ਹੈ। ਸੱਕ ਅਤੇ ਜੜ੍ਹਾਂ ਨੂੰ ਪਾਊਡਰ ਦੇ ਰੂਪ ਵਿੱਚ, ਇਹਦਾ ਜਿਹੜਾ ਸੱਕ ਆ ਬੇਟਾ ਅਤੇ ਜੜ੍ਹਾਂ ਨੂੰ ਪਾਊਡਰ ਦੇ ਰੂਪ ਵਿੱਚ ਮੱਖੀਆਂ ਅਤੇ ਜਾਨਵਰਾਂ ਦੇ ਚਿੱਚੜਾਂ ਨੂੰ ਕਾਬੂ ਕਰਨ ਲਈ ਵਰਤਿਆ ਜਾਂਦਾ ਹੈ। ਠੀਕ ਹੈ ਬੇਟਾ, ਤਾਂ ਇਹ ਬੇਟਾ ਆਪਾਂ ਪੈਰਾ ਪੜ੍ਹ ਲਿਆ, ਨਿੰਮ ਦੇ ਬਾਰੇ ਹੈਗਾ ਆ। ਹੁਣ ਆਪਾਂ ਬੇਟਾ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਤਾਂ ਕਹਿੰਦਾ ਪਿਆ, ਇੱਕ ਡਿਸਪੈਂਸਰੀ ਹੈ ਵਾਹੀਯੋਗ ਜ਼ਮੀਨ, ਦਵਾਈਆਂ ਦਾ ਸਟੋਰ, ਖੇਡ ਦਾ ਮੈਦਾਨ, ਫਾਰਮ ਹਾਊਸ। ਤਾਂ ਬੇਟਾ ਇੱਕ ਡਿਸਪੈਂਸਰੀ, ਡਿਸਪੈਂਸਰੀ ਕਿਹਨੂੰ ਕਹਿੰਦੇ ਆ? ਦਵਾਈਆਂ ਦੇ ਸਟੋਰ ਨੂੰ। ਠੀਕ ਹੈ ਬੇਟਾ। ਹਾਂ ਬੇਟਾ, ਤਾਂ ਨੈਕਸਟ ਕਹਿੰਦਾ ਪਿਆ, ਨਿੰਮ ਦਾ ਰੁੱਖ ਕਿਸਾਨ ਲਈ ਲਾਭਦਾਇਕ ਹਿੱਸਾ ਕਿਹੜਾ ਹੈਗਾ ਹੈ ਨਿੰਮ ਦੇ ਰੁੱਖ ਦਾ? ਠੀਕ ਹੈ ਬੇਟਾ। ਤਾਂ ਬੇਟਾ ਆਪਾਂ ਪੈਰੇ ਵਿੱਚ ਪੜ੍ਹਿਆ ਸੀਗਾ ਵੀ ਇਹਦੇ ਬੀਜ ਆ ਜਿਹੜੇ, ਉਹਨਾਂ ਦੀ ਵਰਤੋਂ ਖਾਦ ਲਈ ਕੀਤੀ ਜਾਂਦੀ, ਇਸ ਕਰਕੇ ਇਹ ਜਿਹੜੇ ਹੈਗੇ ਆ ਕਿਸਾਨ ਦੇ ਲਈ ਲਾਭਦਾਇਕ ਹੈਗੇ ਆ। ਅੱਗੇ ਹੈਗਾ 38 ਨੰਬਰ, ਕਹਿੰਦਾ ਹੇਠ ਲਿਖੇ ਵਿੱਚੋਂ ਕਿਹੜਾ ਸ਼ਬਦ ਨਿਰਦੋਸ਼, ਮਾਸੂਮਾ। ਬੇਟਾ ਇਹ ਅਸਲ 'ਚ ਹਿੰਦੀ ਚੋਂ ਪੈਰਾ ਲਿਆ ਗਿਆ, ਇਸ ਕਰਕੇ ਨਿਰਦੋਸ਼ ਸ਼ਬਦ ਇਦਾਂ ਹੀ ਆਊਗਾ। ਨਿਰਦੋਸ਼ ਦਾ ਸਮਾਨਾਰਥੀ ਨਹੀਂ ਹੈ। ਦੋਸ਼ਾਂ ਤੋਂ ਮੁਕਤ ਵੀ ਨਿਰਦੋਸ਼ ਦਾ ਸਮਾਨਾਰਥੀ ਹੋ ਗਿਆ, ਨੁਕਸ ਰਹਿਤ ਵੀ ਇਹਦਾ ਸਮਾਨਾਰਥੀ ਹੋ ਗਿਆ, ਬੇਗੁਨਾਹ ਵੀ ਲਗਭਗ ਇਹਦੇ ਸਮਾਨਾਰਥੀ ਹੋ ਗਿਆ, ਪਰ ਵਿਲੱਖਣ C1 ਹੈ ਜਿਹੜਾ, ਇਹ ਇਹਦਾ ਸਮਾਨਾਰਥੀ ਨਹੀਂ ਹੈਗਾ। ਵਿਲੱਖਣ ਹੁੰਦਾ ਅਲੱਗ। ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 39, ਪੈਰਾ ਵਿੱਚ ਕੀਟ ਸ਼ਬਦ ਦਾ ਅਰਥ ਹੈ। ਤਾਂ ਕੀਟਾਂ ਨੂੰ ਬੇਟਾ ਜਿਹੜਾ ਹੈਗਾ, ਕੀਟਾਂ ਤੋਂ ਬਚਾਉਣ ਦੇ ਲਈ ਇਹ ਫਸਲਾਂ ਨੂੰ ਤਬਾਹ ਕਰਨ ਵਾਲੇ ਕੀੜਿਆਂ ਦੀ ਗੱਲ ਕਰਦਾ ਪਿਆ ਪੈਰੇ ਦੇ ਵਿੱਚ ਕੀਟ ਦੇ ਲਈ। ਠੀਕ ਹੈ ਬੇਟਾ, ਆਪਾਂ ਪੜ੍ਹਿਆ ਪੈਰਾ ਚੰਗੀ ਤਰ੍ਹਾਂ ਨਾਲ।
ਪਿੰਡਾਂ ਵਿੱਚ ਨਿੰਮ ਦੀਆਂ ਖਾਲੀ ਥਾਂ ਦੀ ਵਰਤੋਂ ਦੰਦਾਂ ਦੇ ਬੁਰਸ਼ ਵਜੋਂ ਕੀਤੀ ਜਾਂਦੀ ਹੈ। ਜੜ, ਪੱਤੇ, ਟਹਿਣੀਆਂ, ਟਹਿਣੀਆਂ ਦੇ ਵਿੱਚੋਂ ਬੇਟਾ ਜਿਹੜਾ ਹੈਗਾ ਆ ਉਹਦੀਆਂ ਦਾਤਣਾਂ ਬਣਾਈਆਂ ਜਾਂਦੀਆਂ ਤੇ ਉਹਦੀ ਵਰਤੋਂ ਬੁਰਸ਼ ਦੇ ਲਈ ਕੀਤੀ ਜਾਂਦੀ ਹੈ। ਸੋ ਇਹ ਸੀਗਾ ਬੇਟਾ ਇਹਦਾ ਲਾਸਟ ਪ੍ਰਸ਼ਨ ਸੀ ਦੂਜੇ ਸੈੱਟ ਦਾ। ਤਾਂ ਅਗਲੇ ਜਿਹੜਾ ਸੈੱਟ ਹੈਗਾ, ਤੀਜਾ ਸੈੱਟ, ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।